ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਿਊਜ਼ ਟਾਈਮ ਪੰਜਾਬ। ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਬੈਠੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਕਿਸਾਨੀ ਅੰਦੋਲਨ ਜਿਹੜਾ ਸਿਖਰਾਂ ਤੇ ਹੈ ਤੇ ਜਗਜੀਤ ਸਿੰਘ ਡੱਲੇਵਾਲ ਆ ਜਿਹੜੇ ਉਹ ਮਰਨ ਵਰਤ ਤੇ ਬੈਠੇ ਹੋਏ ਆ, ਤਾਂ ਅੱਜ ਜਿਹੜਾ ਉਹਨਾਂ ਦੇ ਅਨਸ਼ਨ ਦਾ ਪੰਜਵਾਂ ਦਿਨ ਹੋ ਚੁੱਕਿਆ। ਤੇ ਦੂਜੀ ਗੱਲ ਇਹ ਵੀ ਹੈ ਕਿ ਸੁਖਜੀਤ ਸਿੰਘ ਹਰਦੋ ਝੰਡੇ ਆ ਜਿਹੜੇ ਉਹ ਪਹਿਲਾਂ ਇੱਥੇ ਮਰਨ ਵਰਤ ਤੇ ਬੈਠੇ ਸੀਗੇ, ਉਹਨਾਂ ਦਾ ਜਿਹੜਾ ਮਰਨ ਵਰਤ ਆ ਜਿਹੜਾ ਉਹ ਅੱਜ ਸਮਾਪਤ ਕਰਵਾਇਆ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਜਗਜੀਤ ਸਿੰਘ ਡੱਲੇਵਾਲਾ ਜੀ ਹੁਣ ਜਿਹੜੇ ਉਹ ਬੈਠੇ ਆ। ਗੱਲ ਕਰਦੇ ਆ ਉਹਨਾਂ ਦੇ ਨਾਲ ਵੀ ਕਿਸ ਤਰ੍ਹਾਂ ਦਾ ਜਿਹੜਾ ਇਹ ਅਨਸ਼ਨ ਆ ਹੁਣ ਕਿੰਨਾ ਲੰਮਾ ਚੱਲੇਗਾ ਤੇ ਕੀ ਮੰਗਾਂ ਲੈ ਕੇ ਚੱਲ ਰਿਹਾ ਡੱਲੇਵਾਲ ਸਾਹਿਬ?
ਦੇਖੋ, ਸਤਿ ਸ੍ਰੀ ਅਕਾਲ। ਸਾਡੀਆਂ ਜਿਹੜੀਆਂ ਮੰਗਾਂ ਨੇ ਅੰਦੋਲਨ ਦੀਆਂ, ਉਹੀ 12 ਮੰਗਾਂ ਨੇ। 13ਵੀਂ ਉਹਦੇ ਵਿੱਚ ਇਹ ਮੰਗ ਆਈ ਹੈ ਕਿ ਜਿਹੜਾ ਹਰਿਆਣਾ ਗੌਰਮੈਂਟ ਨੇ ਸਾਡੇ ਤੇ ਤਸ਼ੱਦਦ ਕੀਤਾ, ਉਹਦੀ ਇਨਵੈਸਟੀਗੇਸ਼ਨ ਵੀ ਜੇ ਹਰਿਆਣਾ ਗੌਰਮੈਂਟ ਕਰੇ ਤਾਂ ਸਾਨੂੰ ਇਨਸਾਫ ਮਿਲਣ ਦੀ ਉਮੀਦ ਨਹੀਂ ਹੈ। ਅਸੀਂ ਹਰਿਆਣਾ ਦੀ ਗੌਰਮੈਂਟ ਦੀ ਇਨਵੈਸਟੀਗੇਸ਼ਨ ਤੋਂ ਸੈਟਿਸਫਾਈਡ ਨਹੀਂ ਹਾਂ। ਇੱਕ ਕਮੇਟੀ ਬਣਾਵੇ ਸਰਕਾਰ ਆਪਣੀ ਮਾਨਯੋਗ ਹਾਈ ਕੋਰਟ ਰਿਟਾਇਰ ਜੱਜ ਦੀ ਅਗਵਾਈ, ਜਿੱਥੋਂ ਸਾਨੂੰ ਇਨਸਾਫ ਮਿਲ ਸਕੇ। ਇਹ ਸਾਡੀਆਂ ਮਤਲਬ 13 ਮੰਗਾਂ ਨੇ ਹੁਣ ਇਸ ਵੇਲੇ, ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, ਲੈਂਡ ਐਕੁਜੀਸ਼ਨ ਐਕਟ 2013, ਜਿਹੜੇ ਕਿਸਾਨਾਂ ਦੇ ਪੁਰਾਣੇ ਅੰਦੋਲਨ 'ਚ ਪਏ ਕੇਸ ਮੁਕੱਦਮੇ ਵਾਪਸ, ਖਨੌਰੀ ਵਾਲਿਆਂ ਨੂੰ, ਆਹ ਜਿਹੜੇ ਆਪਣੇ ਸੀਗੇ ਸਾਡੇ ਲਖੀਮਪੁਰ ਵਾਲੇ ਪੀੜਤ ਲੋਕ, ਉਹਨਾਂ ਨੂੰ ਇਨਸਾਫ ਮਿਲੇ। ਇਹ ਮੰਗਾਂ ਸਾਰੀਆਂ ਇਹਦੇ ਨਾਲ ਮਤਲਬ ਕੁੱਲ ਮਿਲਾ ਕੇ ਸਾਡੀਆਂ 12 ਮੰਗਾਂ ਸੀ, 13ਵੀਂ ਇਹ ਮੰਗ ਪਾ ਕੇ ਇਹਨਾਂ ਨੂੰ ਲੈ ਕੇ ਸਾਡੀ ਇਹ ਲੜਾਈ ਅਸੀਂ ਲੜ ਰਹੇ ਹਾਂ।
ਕਮੇਟੀ ਵਾਲੀ ਗੱਲ ਤੇ ਜੇ ਇੱਕ ਥੋੜ੍ਹਾ ਜਿਹਾ ਸਵਾਲ ਲਿਆ ਜਾਵੇ ਤਾਂ ਜਿਹੜੀ ਸੁਪਰੀਮ ਕੋਰਟ ਵੱਲੋਂ ਗਠਿਤ ਕੀਤੀ ਗਈ ਹੈ, ਉਹਦੀ ਕੋਈ ਜਿਹੜੀ ਰਿਪੋਰਟ ਹੈ ਉਹ ਵੀ ਨਸ਼ਰ ਹੋਈ ਹੈ, ਉਹ ਕਿਸ ਤਰ੍ਹਾਂ ਦੇਖਦੇ ਆ ਉਹਨੂੰ? ਕੋਈ ਕਿਸਾਨਾਂ ਦੇ ਪੱਖ ਦੇ ਵਿੱਚ ਆ ਰਹੀ ਆ ਉਹ ਰਿਪੋਰਟ?
ਇੰਟਰਮ ਰਿਪੋਰਟ ਆ ਹਜੇ, ਫਾਈਨਲ ਰਿਪੋਰਟ ਹਜੇ ਆਉਣੀ ਹੈ। ਦੇਖਦੇ ਹਾਂ ਇੰਟਰਮ ਰਿਪੋਰਟ ਦੇ ਵਿੱਚ ਤਾਂ ਚਲੋ ਜਿੰਨਾ ਕੋਈ ਉਹਨਾਂ ਨੇ ਗੱਲ ਕਹੀ ਹੈ, ਉਹਨਾਂ ਨੇ ਕਿਸਾਨਾਂ ਦੇ ਪੱਖ 'ਚ ਹੀ ਕਹੀ ਹੈ। ਹੁਣ ਪਤਾ ਲੱਗਣਾ ਜਦੋਂ ਮਤਲਬ ਉਹਦੀ ਫਾਈਨਲ ਰਿਪੋਰਟ।
ਜੇਕਰ ਫਾਈਨਲ ਰਿਪੋਰਟ ਆ ਵੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਕੀ ਮੰਨਦੇ ਹੋ ਵੀ ਉਹ ਰਿਪੋਰਟ ਹੈ ਜਿਹੜੀ ਉਹ ਜਾਣੀ ਤਾਂ ਫਿਰ ਕੇਂਦਰ ਸਰਕਾਰ ਦੇ ਕੋਲ ਆ, ਲਾਗੂ ਫਿਰ ਕੇਂਦਰ ਸਰਕਾਰ ਨੇ ਕਰਨੀ ਹੈ। ਪਹਿਲਾਂ ਵੀ ਕਈ ਕਮਿਸ਼ਨ ਆ ਜਿਹੜੇ ਕੇਂਦਰ ਸਰਕਾਰ ਵੱਲੋਂ ਬਿਠਾਏ ਗਏ ਸੀਗੇ, ਸਵਾਮੀਨਾਥਨ ਕਮਿਸ਼ਨ ਆ ਜਿਹੜਾ ਮੁੱਖ ਇਹ ਹੈਗਾ, ਤਾਂ ਹੁਣ ਤੱਕ ਉਹ ਨਹੀਂ ਲਾਗੂ ਕੀਤਾ, ਤਾਂ ਇਹ ਜਿਹੜੀ ਆ ਕਮੇਟੀ ਜਿਹੜੀ ਆ ਇਹਦਾ ਕੋਈ ਲਾਗੂ ਕਰ ਸਕਦੀ ਆ?
ਇਹ ਅਸੀਂ ਜਿੱਦੇ ਕਮੇਟੀ ਨੂੰ ਕਿਸਾਨਾਂ ਦੇ ਮੁੱਦੇ ਦੇਣ ਗਏ ਆ ਨਾ, ਇਹ ਅਸੀਂ ਉਸ ਦਿਨ ਹੀ ਕਲੀਅਰ ਕਰਤਾ ਸੀ ਕਿ ਸਾਨੂੰ ਇਸ ਕਮੇਟੀ ਤੇ ਕੋਈ ਬਹੁਤ ਸਾਰੀ ਉਮੀਦ ਨਹੀਂ ਗੀ ਕਿ ਸਾਨੂੰ ਬਹੁਤ ਕੁਝ ਮਿਲੇਗਾ, ਲੇਕਿਨ ਇਹ ਜ਼ਰੂਰ ਆ ਕਿ ਸ਼ਿਸ਼ਟਾਚਾਰ ਦੇ ਨਾਲ ਤੌਰ ਤੇ ਸਾਡਾ ਇੱਕ ਫਰਜ਼ ਬਣਦਾ ਸੀ ਕਿ ਅਸੀਂ ਸਰਕਾਰ ਤੱਕ, ਆਪਣਾ ਸੌਰੀ ਕਮੇਟੀ ਤੱਕ ਉਹ ਗੱਲ ਪਹੁੰਚਾਈਏ ਜਿਹੜੀ ਦੀ ਕਮੇਟੀ ਲੋੜ ਮਹਿਸੂਸ ਕਰਦੀ ਸੀ, ਉਹ ਅਸੀਂ ਪਹੁੰਚਾਉਣ ਦਾ ਯਤਨ ਕੀਤਾ।
ਚਲੋ, ਦੂਜੀਆਂ ਖਬਰਾਂ ਤਾਂ ਰਾਤ ਦੀਆਂ ਹੋ ਗਈਆਂ, ਤੁਹਾਨੂੰ ਪੰਜਾਬ ਸਰਕਾਰ ਵੱਲੋਂ ਰਿਹਾ ਕੀਤਾ ਗਿਆ, ਤਾਂ ਉਸ ਦੇ ਬਾਅਦ ਦੇ ਵਿੱਚ ਆ ਜਿਹੜਾ ਸੁਖਜੀਤ ਸਿੰਘ ਹਰਦੋ ਝੰਡੇ ਇੱਥੇ ਅਨਸ਼ਨ ਤੇ ਬੈਠੇ ਸੀਗੇ, ਉਹਨਾਂ ਨੂੰ ਉਠਾਉਣ ਦਾ ਜਿਹੜਾ ਫੈਸਲਾ ਸੀਗਾ ਉਹ ਕਿਸ ਤਰ੍ਹਾਂ ਲਿਆ ਗਿਆ?
ਦੇਖੋ, ਅਸੀਂ ਜਿਹੜੀ ਲੜਾਈ ਲੜ ਰਹੇ ਹਾਂ ਨਾ ਜੀ, ਲੜਾਈ ਇੱਕ ਮਤਲਬ ਬਹੁਤ ਇੰਪੋਰਟੈਂਟ ਤੇ ਵੱਡੀ ਲੜਾਈ ਹੈ, ਬੜੀ ਲੰਬੀ ਲੜਾਈ ਚੱਲਣ ਵਾਲੀ ਹੈ, ਕਿਉਂਕਿ ਅਸੀਂ ਸਰਕਾਰ ਦੇ ਸੁਭਾਅ ਤੋਂ ਵਾਕਿਫ ਹਾਂ। ਤਾਂ ਫਿਰ ਅਸੀਂ ਚਾਹੁੰਦੇ ਹਾਂ ਬਈ ਸਾਡਾ ਇੱਕ ਆਗੂ ਸ਼ਹੀਦ ਹੁੰਦਾ ਤੇ ਸੈਕੰਡ ਆਗੂ ਦੀ ਮਤਲਬ ਸ਼ਹਾਦਤ ਦਾ ਮੌਕਾ ਫਿਰ ਬਣੇ। ਅਗਰ ਅਸੀਂ ਇੱਕ ਇੱਕ ਵਾਰੀ ਦੇ ਵਿੱਚ ਦੋ ਦੋ ਆਗੂਆਂ ਨੂੰ ਸ਼ਹੀਦ ਕਰਵਾਉਣ ਲੱਗੇ ਤਾਂ ਫਿਰ ਸਾਡੇ ਅੰਦੋਲਨ ਦਾ ਜਿਹੜਾ ਟਰਮ ਟਾਈਮ ਹੈ ਜਿਹੜਾ
ਥੋੜ੍ਹੇ ਟਾਈਮ ਦੇ ਵਿੱਚ ਜ਼ਿਆਦੀਆਂ ਸ਼ਹਾਦਤਾਂ ਹੋ ਸਕਦੀਆਂ
ਨੇ। ਸੋ ਇਹਨੂੰ ਮੁੱਖ ਰੱਖਦਿਆਂ ਅਸੀਂ ਇਹ ਲਿਆ ਕਿ ਉਹਨਾਂ ਨੂੰ ਅਸੀਂ ਮਤਲਬ ਅੱਜ ਅਪੀਲ ਕੀਤੀ ਹੈ, ਮੋਰਚੇ ਨੇ ਵੀ ਅਪੀਲ ਕੀਤੀ ਹੈ, ਮੈਂ ਵੀ ਹੱਥ ਜੋੜ ਕੇ ਰਿਕੁਐਸਟ ਕੀਤੀ ਹੈ। ਉਹ ਬੜੇ ਭਾਵੁਕ ਸੀਗੇ ਲੇਕਿਨ ਉਹ ਮੰਨ ਗਏ। ਚੰਗੀ, ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਉਹ ਅਸੀਂ ਕੇਰਾਂ ਉਠਾਏ ਨੇ ਔਰ ਮੇਰੇ ਤੋਂ ਬਾਅਦ ਅਗਰ ਕੋਈ ਜ਼ਰੂਰਤ ਪੈਂਦੀ ਹੈ, ਸਰਕਾਰ ਨਹੀਂ ਸਾਡੀ ਗੱਲ ਸੁਣਦੀ, ਤਾਂ ਫਿਰ ਮਤਲਬ ਹਰਦੋ ਝੰਡੇ ਜੀ ਹੀ ਬੈਠਣ।
ਓਨਾ ਟਾਈਮ ਉਹ ਉੱਧਰ ਸ਼ੰਭੂ ਮੋਰਚੇ ਤੇ ਰਹਿਣਗੇ ਜਿੱਦਾਂ ਪਹਿਲਾਂ ਉਹਨਾਂ ਦੀ ਉੱਧਰ ਡਿਊਟੀ ਚੱਲ ਰਹੀ ਸੀ, ਜਾਂ ਇੱਥੇ ਸੇਵਾਵਾਂ ਦੇਣਗੇ?
ਨਹੀਂ, ਇਹ ਕੇਰਾਂ ਮਤਲਬ ਦੇਖੋ, ਆਹ ਜਿਹੜਾ ਪੁਆਇੰਟ ਹੈ, ਇੱਥੋਂ ਕਿਸੇ ਵੀ ਮੌਕੇ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀ ਪਹਿਲਾਂ ਵਾਲੀ ਘਟੀਆ ਕਰਤੂਤ ਕਰ ਸਕਦੇ ਨੇ। ਸੋ ਇਸ ਕਰਕੇ ਅਸੀਂ ਇੱਕ ਮਤਲਬ ਫੈਸਲਾ ਲਿਆ ਕਿ ਜਿਹੜੀ ਇਸ ਫੋਰਮ ਦੀ ਜਿਹੜੀ ਲੀਡਰਸ਼ਿਪ ਹੈ ਤੇ ਉਹ ਪੂਰੀ ਤਾਕਤ ਦੇ ਨਾਲ ਇੱਥੇ ਰਹੇਗੀ, ਉਹ ਸਾਰੇ ਇੱਥੇ ਰਹਿਣਗੇ। ਜਿਹੜੀ ਉੱਥੇ ਸਾਡੀਆਂ ਟਰਾਲੀਆਂ ਖੜ੍ਹੀਆਂ ਨੇ, ਸਾਡੀ ਜਿਹੜੀ ਸੰਗਤ ਉੱਥੇ ਆ, ਉਹ ਉੱਥੇ ਰਹੇਗੀ।
ਜਿਸ ਤਰ੍ਹਾਂ ਉੱਦਣ ਦੇਖਿਆ ਗਿਆ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਤੁਹਾਡੇ ਪੋਤਰੇ ਦੀ ਜਿਹੜੀ ਵੀਡੀਓ ਰਿਕਾਰਡਿੰਗ ਜਿਹੜੀ ਵਾਇਰਲ ਹੋਈ ਸੀਗੀ, ਤਾਂ ਅਖਬਾਰਾਂ ਦੇ ਵਿੱਚ ਵੀ ਲੱਗਿਆ ਉਹ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਵੱਲੋਂ ਕੋਈ ਦੁਬਾਰਾ ਕੋਈ ਬਿਆਨ ਤੁਹਾਡੇ ਵਾਸਤੇ ਵੀ ਹੁਣ ਜਿਹੜਾ ਤੁਸੀਂ ਇੱਥੇ ਦੁਬਾਰਾ ਹੁਣ ਅਨਸ਼ਨ ਤੇ ਖਨੌਰੀ ਮੋਰਚੇ ਤੇ ਸ਼ੁਰੂ ਕੀਤਾ ਗਿਆ?
ਉਹ ਮਤਲਬ ਇੱਕ ਛੋਟਾ ਮਾਸੂਮ ਬੱਚਾ ਹੈ, ਉਹ ਕਿਸੇ ਮੌਕੇ 'ਤੇ ਪਤਾ ਨਹੀਂ ਕਿਸ ਤਰੀਕੇ ਨਾਲ ਉਹਦੇ ਮਾਇੰਡ 'ਚ ਆਈ ਗੱਲ, ਉਹਨੇ ਉਹ ਮਤਲਬ ਵੀਡੀਓ ਬਣਾ ਕੇ ਮਤਲਬ ਅੱਗੇ ਵਾਇਰਲ ਕਰਤੀ ਬੱਚਿਆਂ ਨੇ। ਉਹ ਇੰਨੀ ਜੋਗਰਾ ਤਾਂ ਵਿਚਾਰਾ ਨਹੀਂ ਹੈ ਹਜੇ ਕਿ ਉਹ ਮਤਲਬ ਬਿਆਨ ਵੱਡੇ ਵੱਡੇ ਦੇਵੇ, ਲੇਕਿਨ ਮੈਨੂੰ ਲੱਗਦਾ ਜਿਹੜਾ ਉਹਨੇ ਬਿਆਨ ਦਿੱਤਾ, ਬਿਆਨ ਬਹੁਤ ਵੱਡਾ ਦਿੱਤਾ। ਮੇਰੇ ਮਨ ਦੇ ਵਿੱਚ ਜਿਹੜਾ ਬਹੁਤ ਚਿਰ ਤੋਂ ਸਵਾਲ ਫਿਰਦਾ ਸੀ, ਉਹਦੇ ਬਿਆਨ ਨੇ ਮੇਰੇ ਸਵਾਲ ਦਾ ਹੱਲ ਕੀਤਾ। ਮੈਂ ਸੋਚਦਾ ਹੁੰਦਾ ਸੀਗਾ ਕਿ ਮੇਰੇ ਨਾ ਤਾਂ ਬਾਪ ਮੇਰਾ ਸਮਾਜ ਸੇਵਾ ਦੇ ਕੰਮ ਕਰਦਾ ਸੀ, ਨਾ ਮੇਰੇ ਦਾਦਾ ਜੀ ਕਰਦੇ ਸੀ, ਨਾ ਮੇਰੇ ਪੜਦਾਦਾ ਜੀ ਕਰਦੇ ਸੀ, ਤੇ ਵੀ ਸਾਡੇ ਖਾਨਦਾਨ 'ਚ ਕੋਈ ਬੰਦਾ ਇਸ ਲਾਈਨ ਦਾ ਨਹੀਂ ਸੀ, ਤਾਂ ਵੀ ਮੈਨੂੰ ਇਹ ਲਾਈਨ ਦੇ ਵਿੱਚ ਮੈਂ ਕਿਵੇਂ ਫਿੱਟ ਆਇਆ? ਤੇ ਉਹਦੇ 'ਚ ਫਿੱਟ ਆ ਕੇ ਮੈਂ ਮਤਲਬ ਮੇਰੇ 'ਤੇ ਸਟੇਟ ਦੀ ਜ਼ਿੰਮੇਵਾਰੀ ਬਹੁਤ ਵੱਡੀ ਆਈ। ਮੇਰੇ 'ਚ ਕੀ ਗੁਣ ਸੀ ਮੈਨੂੰ ਜਿਹੜਾ ਐਡੀ ਵੱਡੀ ਜ਼ਿੰਮੇਵਾਰੀ ਮਿਲੀ ਹੈ?
ਤੋ ਮੈਨੂੰ ਲੱਗਦਾ ਇਹ ਬੱਚੇ ਦੇ ਇਸ ਬਿਆਨ ਨੇ ਮੈਨੂੰ ਮਤਲਬ ਦੱਸਿਆ ਕਿ ਸਾਡੇ ਖੂਨ 'ਚ ਕੋਈ ਪਿੱਛੇ ਤੋਂ ਵਾਹਿਗੁਰੂ ਦੀ ਕਿਰਪਾ ਦੇ ਨਾਲ, ਬਾਬੇ ਨਾਨਕ ਦੀ ਰਹਿਮਤ ਨਾਲ ਕੋਈ ਮਾੜਾ ਮੋਟਾ ਅੰਸ਼ ਸਮਾਜ ਸੇਵਾ ਦਾ ਪਾਇਆ ਹੋਇਆ ਹੈ ਜੀ, ਜਿਹੜਾ ਅੱਜ ਸਾਡੇ ਬੱਚੇ ਨੇ ਵੀ ਆਪਦੀ ਵੀਡੀਓ ਦੇ ਰਾਹੀਂ ਲੋਕਾਂ ਨੂੰ ਅਪੀਲ ਕੀਤੀ ਹੈ। ਤਾਂ ਮੈਨੂੰ ਲੱਗਿਆ ਵੀ ਉਹਨੇ ਮੇਰੇ ਸਵਾਲ ਦਾ ਹੱਲ ਕੀਤਾ ਕਿ ਸਾਡੇ ਲੰਬੇ ਸਮੇਂ ਤੋਂ ਇਹ ਕਿਤੇ ਨਾ ਕਿਤੇ ਖੂਨ 'ਚ ਕਤਰਾ ਸੀਗਾ।
ਇਹਦੇ ਉਸ ਬਿਆਨ ਤੋਂ ਤਾਂ ਸਾਫ਼ ਜ਼ਾਹਰ ਹੁੰਦਾ, ਚਲੋ ਪਰਮਾਤਮਾ ਨਾ ਕਰੇ ਤੁਹਾਡੀ ਸਿਹਤ ਨੂੰ ਕੁਝ ਹੋਵੇ, ਤੁਸੀਂ ਕੋਈ ਇੱਥੇ ਸ਼ਹਾਦਤ ਦਾ ਜਾਮ ਪੀ ਜਾਓ, ਤੁਹਾਨੂੰ ਲੰਮੇ ਸਮੇਂ ਹੋਰ ਚੱਲਣਾ ਹਜੇ, ਪੰਜਾਬ ਦੀ ਜਨਤਾ ਨੂੰ, ਲੋਕਾਂ ਨੂੰ, ਕਿਸਾਨਾਂ ਨੂੰ ਬਹੁਤ ਜ਼ਰੂਰਤ ਆ ਤੁਹਾਡੀ। ਪਰ ਜੇਕਰ ਕੋਈ ਅਜਿਹੀ ਘਟਨਾ ਹੋ ਜਾਂਦੀ ਹੈ ਤਾਂ ਉਸ ਦੇ ਬਾਅਦ ਦੇ ਵਿੱਚ ਪਰਿਵਾਰ ਦੇ ਵਿੱਚੋਂ ਜਿਹੜੇ ਜਜ਼ਬੇ ਦੇ ਨਾਲ ਬੱਚੇ ਨੇ ਵੀ ਇਸ ਤਰ੍ਹਾਂ ਦਾ ਬਿਆਨ ਦਿੱਤਾ, ਤਾਂ ਤੁਹਾਨੂੰ ਲੱਗਦਾ ਵੀ ਪਰਿਵਾਰ ਦੇ ਵਿੱਚੋਂ ਦੁਬਾਰਾ ਕੋਈ ਸੇਵਾ ਨਿਭਾ ਸਕਦਾ ਜਥੇਬੰਦੀ ਦੇ?
ਚਲੋ, ਜਥੇਬੰਦੀ ਦੇ ਵਿੱਚ ਮੁੱਖ ਸੇਵਾ ਨਿਭਾਵੇ ਨਾ ਨਿਭਾਵੇ, ਕਿਸੇ ਮਤਲਬ ਕਿਸੇ ਅਹੁਦੇ ਦੀ ਜ਼ਿੰਮੇਵਾਰੀ ਨਿਭਾਵੇ ਨਾ ਨਿਭਾਵੇ, ਇੱਕ ਤਾਂ ਵੱਖਰੀਆਂ ਗੱਲਾਂ ਹੁੰਦੀਆਂ ਨੇ। ਲੇਕਿਨ ਇਹ ਮੈਨੂੰ ਜ਼ਰੂਰ ਮਤਲਬ ਅਹਿਸਾਸ ਹੋ ਗਿਆ ਕਿ ਜਦੋਂ ਵੀ ਕਿਤੇ ਕਿਸਾਨੀ ਦੀ ਲੜਾਈ ਕੋਈ ਕਿਤੇ ਵੀ ਲੜੀ ਜਾਏਗੀ, ਮੇਰਾ ਪਰਿਵਾਰ ਉਹਦੇ ਤੋਂ ਪਿੱਛੇ ਨਹੀਂ ਰਹੂਗਾ, ਉਹਦੇ ਵਿੱਚ ਆਪਦਾ ਬਣਦਾ ਮਤਲਬ ਯੋਗਦਾਨ ਪਾਊਗਾ।
ਆਉਣ ਵਾਲੇ ਸਮੇਂ ਲਈ ਜਿਹੜਾ ਹੁਣ ਅੰਦੋਲਨ ਤਾਂ ਲੰਮਾ ਚੱਲ ਸਕਦਾ ਹੈ, ਕਿਵੇਂ ਦਾ ਤੁਸੀਂ ਦੇਖ ਕੇ ਚੱਲਦੇ ਹੋ ਵੀ ਸਰਕਾਰ ਆ ਜਿਹੜੀ ਝੁਕਦੀ ਨਜ਼ਰ ਆ ਰਹੀ ਆ ਕਿ ਹਜੇ ਅੱਗੇ ਲੰਮਾ ਸਮਾਂ ਚੱਲਣਾ ਪਊਗਾ?
ਨਹੀਂ, ਦੇਖੋ, ਸਰਕਾਰ ਵੱਲੋਂ ਹਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਮੈਸੇਜ ਨਹੀਂ ਹੈ, ਕੋਈ ਝੁਕਣ ਝੁਕਾਉਣ ਵਾਲੀ ਹਜੇ ਸਰਕਾਰ ਦੀ ਕੋਈ ਗੱਲ ਨਹੀਂ ਹੈ। ਲੇਕਿਨ ਸਰਕਾਰ ਡਰੀ ਜ਼ਰੂਰ ਸੀ ਜਿਸ ਤਰ੍ਹਾਂ ਦਾ ਸਾਡਾ ਪ੍ਰੋਗਰਾਮ ਦਿੱਤਾ ਹੈ ਕਿ ਅਸੀਂ ਸ਼ਹਾਦਤ ਦੇਵਾਂਗੇ, ਸਾਡੀ ਡੈੱਡ ਬੋਡੀ ਇੱਥੇ ਰਹੇਗੀ, ਸੈਕੰਡ ਲੀਡਰ ਬੈਠੇਗਾ, ਸੈਕੰਡ ਲੀਡਰ ਤੋਂ ਬਾਅਦ ਥਰਡ ਲੀਡਰ ਬੈਠੇਗਾ ਔਰ ਜਿੰਨੀਆਂ ਸ਼ਹਾਦਤਾਂ ਆਉਣਗੀਆਂ ਸਾਰੀਆਂ ਦੇ ਡੈੱਡ ਬੋਡੀਜ਼ ਇੱਥੇ ਰਹਿਣਗੀਆਂ। ਇਹ ਜਿਹੜੇ ਇਹਦੇ ਤੋਂ ਸਰਕਾਰ ਕਿਤੇ ਘਬਰਾਹਟ ਦੇ ਵਿੱਚ ਜ਼ਰੂਰ ਸੀ, ਜਿਹਦੇ ਕਰਕੇ ਉਹਨਾਂ ਨੇ ਮਤਲਬ ਮੈਨੂੰ ਇੱਥੋਂ ਮਤਲਬ ਚੱਕਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੇ ਵਿੱਚ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ, ਵਾਪਸ ਮੋੜ ਕੇ ਥੁੱਕ ਕੇ ਚੱਟਣ ਵਾਲੀ ਗੱਲ ਹੈ, ਇੱਥੇ ਮੋਰਚੇ 'ਚ ਭੇਜਣਾ ਪਿਆ। ਤੋ ਇਹ ਜੇਕਰ ਇਹ ਸਾਰਾ ਕੁਝ ਆਪਾਂ ਨੂੰ ਸਿੱਧ ਕਰਦਾ ਹੈ ਕਿ ਅਸੀਂ ਮਤਲਬ ਸਰਕਾਰ ਨੂੰ ਇੱਕ ਵਾਰੀ ਬੈਕਫੁੱਟ 'ਤੇ ਧੱਕਿਆ ਹੈ, ਹੋ ਸਕਦਾ ਸਰਕਾਰ ਇਹਦੇ 'ਚੋਂ ਕੋਈ ਸਾਡੇ ਨਾਲ ਗੱਲਬਾਤ ਦਾ ਰਾਹ ਖੋਲ੍ਹੇ।
ਜਿਵੇਂ ਪੰਜਾਬ ਸਰਕਾਰ ਨੇ ਤੁਹਾਨੂੰ ਡਿਟੇਨ ਕਰਵਾਇਆ ਉਸ ਦਿਨ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਇਹ ਮੋਰਚਾ ਜਿਹੜਾ ਕੇਂਦਰ ਸਰਕਾਰ ਦੇ ਨਾਲ ਲੱਗਿਆ ਹੋਇਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਕੇਂਦਰ ਸਰਕਾਰ ਵੱਲੋਂ ਵੀ ਕੀ ਇਹੋ ਜਿਹੀ ਜਿਹੜੀ ਆ ਕਾਰਵਾਈ ਕੀਤੀ ਜਾਂਦੀ ਹੈ, ਤਾਂ ਉਹਦੇ ਸੰਬੰਧ ਦੇ ਵਿੱਚ ਕੋਈ ਆਪਣੇ ਪੰਜਾਬ ਦੇ ਕਿਸਾਨਾਂ ਨੂੰ ਜਾਂ ਨੌਜਵਾਨਾਂ ਨੂੰ ਕੋਈ ਅਪੀਲ?
ਦੇਖੋ, ਮੈਂ ਤੇ ਸਾਰੇ ਹੀ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਜਿੱਥੋਂ ਜਿੱਥੋਂ ਦੇ ਵੀ ਕਿਸਾਨ ਸਾਡੀ ਐਸਕੇਐਮ ਨਾਨ ਪੋਲੀਟੀਕਲ ਨਾਲ ਜੁੜੇ ਨੇ, ਸਭ ਨੂੰ ਮੇਰੀ ਹੱਥ ਜੋੜ ਕੇ ਸਨਿਮਰ ਬੇਨਤੀ ਹੈ ਕਿ ਦੋਸਤੋ, ਆਪਾਂ ਆਪਣੇ ਬੱਚਿਆਂ ਨੂੰ ਬਚਾਉਣ ਲਈ, ਆਪਣੇ ਭਵਿੱਖ ਨੂੰ ਬਚਾਉਣ ਲਈ ਇਹ ਲੜਾਈ ਸ਼ੁਰੂ ਕੀਤੀ ਹੋਈ ਹੈ ਔਰ ਇਹ ਲੜਾਈ ਨੂੰ ਐਕਸਟਰੀਮ ਤੱਕ ਲੜਾਂਗੇ। ਅਸੀਂ ਜੋ ਕਰ ਸਕਦੇ ਸੀ ਤੁਹਾਡੀ ਖਾਤਰ ਕਰਤਾ। ਅਸੀਂ ਇਹ ਭੁਲੇਖੇ ਕੱਢਣ ਦੀ ਕੋਸ਼ਿਸ਼ ਕੀਤੀ ਹੈ ਕਿ ਲੀਡਰ ਲੋਕਾਂ ਦੇ ਬੱਚੇ ਮਰਵਾਉਂਦੇ ਨੇ, ਆਪ ਪਿੱਛੇ ਰਹਿੰਦੇ ਨੇ। ਅਸੀਂ ਉਹ ਕੰਮ ਕਰਨ ਦੀ ਬਜਾਏ ਅਸੀਂ ਇਹ ਕੀਤਾ ਕਿ ਅਸੀਂ ਤੁਹਾਨੂੰ ਸੇਫ ਰੱਖਦੇ ਹਾਂ, ਤੁਹਾਡੇ ਬੱਚਿਆਂ ਨੂੰ ਜਿਉਂਦੇ ਰੱਖਣ ਲਈ ਅਸੀਂ ਆਪਦੇ ਪ੍ਰਾਣਾਂ ਦੀ ਆਹੂਤੀ ਦੇਣ ਲਈ ਬੈਠੇ ਹਾਂ। ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅੰਦੋਲਨ ਨੂੰ ਜਿੱਤਣਾ। ਉਹ ਤਾਂ ਹੀ ਜਿੱਤਿਆ ਜਾਣਾ ਜੇਕਰ ਸਾਡਾ ਇੱਥੇ ਸਰਕਾਰ ਨੇ ਜਦੋਂ ਜਿਵੇਂ ਸਾਡੀ ਸਿਹਤ ਵਿਗੜਨੀ ਹੈ, ਸਰਕਾਰ ਨੇ ਸਾਨੂੰ ਚੱਕਣ ਦੀ ਕੋਸ਼ਿਸ਼ ਕਰਨੀ ਹੈ। ਅਗਰ ਸਰਕਾਰ ਸਾਨੂੰ ਚੱਕਣ ਦੀ ਕੋਸ਼ਿਸ਼ ਕਰ ਜਾਂਦੀ ਹੈ, ਚੱਕ ਲੈ ਜਾਂਦੀ ਹੈ, ਆਪਾਂ ਅੰਦੋਲਨ ਹਾਰ ਜਾਵਾਂਗੇ। ਕਿਸਾਨਾਂ ਨੂੰ ਮੇਰੀ ਅਪੀਲ ਆ, ਜਿੱਥੇ ਜਿੱਥੇ ਵੀ ਬੈਠੇ ਨੇ, ਉਹ ਇੱਥੇ ਤਾਂ ਵੱਡੀ ਤਾਕਤ ਦੇ ਵਿੱਚ ਜੁੜਨ ਤਾਂ ਕਿ ਕਿਸੇ ਵੀ ਕੀਮਤ ਦੇ ਉੱਤੇ ਉਹ ਸਾਨੂੰ ਇੱਥੋਂ ਚੱਕ ਨਾ ਸਕਣ। ਅਗਰ ਇੱਥੋਂ ਚੱਕਣ ਦੇ ਵਿੱਚ ਸਫਲ ਨਾ ਹੋ ਸਕੇ ਤਾਂ ਮੈਂ ਦਾਅਵੇ ਨਾਲ ਗੱਲ ਕਰਦਾ ਕਿ ਅੰਦੋਲਨ ਜਿੱਤਾਂਗੇ।
ਇਹ ਸਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ, ਜਿਹੜੇ ਅਮਰ ਅਨਸ਼ਨ ਤੇ ਬੈਠੇ ਹੋਏ ਆ ਤੇ ਉਹ ਸਰਕਾਰ ਦੇ ਨਾਲ ਮੰਗਾਂ ਨੂੰ ਲੈ ਕੇ, ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਅੰਦੋਲਨ ਆ ਉਹ ਲੰਮਾ ਚਲਾਇਆ ਜਾ ਸਕਦਾ ਤੇ ਚੱਲ ਸਕਦਾ ਹੈ। ਉਹਨਾਂ ਦੇ ਕਹਿਣ ਮੁਤਾਬਕ ਕਿ ਕੇਂਦਰ ਸਰਕਾਰ ਵੱਲੋਂ ਵੀ ਪੰਜਾਬ ਸਰਕਾਰ ਵਾਂਗ ਕੋਈ ਅਜਿਹੀ ਹਰਕਤ ਕੀਤੀ ਜਾ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਇਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪੰਜਾਬ ਤੇ ਹੋਰ ਸੂਬਿਆਂ ਦੇ ਵਿੱਚੋਂ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਤੇ ਨੌਜਵਾਨ ਖਨੌਰੀ ਮੋਰਚੇ ਦੇ ਵਿੱਚ ਪਹੁੰਚ ਕੇ ਇੱਥੇ ਕਿਸਾਨੀ ਅੰਦੋਲਨ ਨੂੰ ਸਮਰਥਨ ਦੇਣ। ਤੁਸੀਂ ਜੁੜੇ ਰਹੋ ਨਿਊਜ਼ ਟਾਈਮ ਪੰਜਾਬ ਦੇ ਨਾਲ, ਆਉਣ ਵਾਲੇ ਸਮੇਂ ਦੀ ਅਪਡੇਟ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ।